ਖੋਲ੍ਹਦੇ ਹੋ ਅਤੇ ਵਿਸ਼ਾ ਵਸਤੂ ਦੀ ਸਾਰਣੀ ਨੂੰ ਵੇਖਦੇ ਹੋ, ਤਾਂ ਤੁਸੀਂ ਵੇਖੋਗੇ ਕਿ ਇਹ ਪਹਿਲਾਂ ਤਿੰਨ ਚੌਥਾਈ ਇੱਕ ਸੰਗ੍ਰਹਿ ਹੈ ਜਿਸ ਨੂੰ ਪੁਰਾਣਾ ਨੇਮ ਕਿਹਾ ਜਾਂਦਾ ਹੈ। ਜੇਕਰ ਤੁਸੀਂ ਕਿਤਾਬ ਦੀ ਸੂਚੀ ਨੂੰ ਵੇਖੋਗੇ, ਤਾਂ ਤੁਸੀਂ ਵੇਖੋਗੇ ਕਿ ਉਸ ਵਿੱਚ ਉਨਤਾਲੀ ਕਿਤਾਬਾਂ ਹਨ, ਜਿਨ੍ਹਾਂ ਨੂੰ ਚਾਰ ਮੁੱਖ ਭਾਗਾਂ ਵਿੱਚ ਵੰਡਿਆ ਗਿਆ ਹੈ। ਪਹਿਲੇ ਪੰਜਾਂ ਨੂੰ ਪੈਂਟਾਟਿਊਕ ਕਿਹਾ ਜਾਂਦਾ ਹੈ ਅਤੇ ਇਸ ਦੇ ਬਾਅਦ ਇਤਿਹਾਸ ਦੀਆਂ ਕਿਤਾਬਾਂ, ਫਿਰ ਕਾਵਿ ਕਿਤਾਬਾਂ ਅਤੇ ਅੰਤ ਵਿੱਚ ਨਬੀਆਂ ਦੀਆਂ ਕਿਤਾਬਾਂ। ਹੁਣ ਇਹ ਕਾਫ਼ੀ ਸਰਲ ਜਾਪਦਾ ਹੈ, ਪਰ ਅਸਲ ਵਿੱਚ ਇਹ ਵਧੇਰੇ ਗੁੰਝਲਦਾਰ ਹੈ ਅਤੇ ਵਧੇਰੇ ਦਿਲਚਸਪ ਵੀ ਹੈ। ਇੱਕ ਖੰਡ ਵਿੱਚ ਕਿਤਾਬਾਂ ਦੀ ਇਸ ਵਿਵਸਥਾ ਨੂੰ ਪੁਰਾਣੇ ਨੇਮ ਤੋਂ ਬਾਅਦ ਵਿੱਚ ਆਈ ਮਸੀਹੀ ਪਰੰਪਰਾ ਦੁਆਰਾ ਕਿਹਾ ਗਿਆ, ਜੋ ਯਿਸੂ ਅਤੇ ਰਸੂਲਾਂ ਦੇ ਬਾਅਦ ਵਿਕਸਿਤ ਹੋਈ। ਪ੍ਰਾਚੀਨ ਯਹੂਦੀ ਪਰੰਪਰਾ ਵਿੱਚ ਇਹ ਸਾਰੇ ਕੰਮ ਵੱਖ-ਵੱਖ ਪੱਤਰਾਂ ਵਿੱਚ ਸਨ ਅਤੇ ਇਹਨਾਂ ਨੂੰ ਤਿੰਨ ਭਾਗਾਂ ਦੇ ਏਕੀਕ੍ਰਿਤ ਸੰਗ੍ਰਹਿ ਦੇ ਰੂਪ ਵਿੱਚ ਵਿਵਸਥਿਤ ਕੀਤਾ ਗਿਆ ਸੀ, ਜਿਨ੍ਹਾਂ ਨੂੰ ਤਨਾਖ ਕਿਹਾ ਜਾਂਦਾ ਹੈ। ਇਹ ਤੁਰੇਤ ਦਾ ਇੱਕ ਇਬਰਾਨੀ ਸੰਖੇਪ ਸ਼ਬਦ ਹੈ, ਜਿਸ ਦਾ ਅਰਥ ਹੈ ਨਿਰਦੇਸ਼, ਨੇਵੀਅਮ, ਜਿਸ ਦਾ ਅਰਥ ਨਬੀ, ਅਤੇ ਕੇਟੂਵਿਮ, ਜਿਸ ਦਾ ਅਰਥ ਹੈ ਲੇਖ। ਤਨਾਖ ਵਿੱਚ ਉਹੀ ਕਿਤਾਬਾਂ ਹਨ ਜੋ ਪ੍ਰੋਟੈਸਟੈਂਟ ਪੁਰਾਣੇ ਨੇਮ ਵਿੱਚ ਹਨ, ਪਰ ਉਹਨਾਂ ਦੀ ਤਰਤੀਬ ਵੱਖਰੇ ਢੰਗ ਨਾਲ ਲਗਾਈ ਗਈ ਹੈ। ਤੁਰੇਤ ਅਤੇ ਪੈਂਟਾਟਿਊਕ ਇੱਕ ਹੀ ਹਨ। ਪੁਰਾਣੇ ਨਬੀਆਂ ਵਿੱਚ ਇਤਿਹਾਸਕ ਬਿਰਤਾਂਤਾਂ ਦੀਆਂ ਚਾਰ ਕਿਤਾਬਾਂ ਸ਼ਾਮਲ ਹਨ ਅਤੇ ਫਿਰ ਖਾਸ ਨਬੀਆਂ ਦੇ ਨਾਮ 'ਤੇ ਪੰਦਰਾਂ ਕਿਤਾਬਾਂ ਹਨ। ਇਸ ਤੋਂ ਬਾਅਦ ਲੇਖ ਆਉਂਦੇ ਹਨ, ਜਿਸ ਵਿੱਚ ਕਾਵਿ ਅਤੇ ਬਿਰਤਾਂਤਾਂ ਦਾ ਵਿਭਿੰਨ ਸੰਗ੍ਰਹਿ ਹੈ। ਹੁਣ ਇਹ ਤਿੰਨਾਂ ਭਾਗਾਂ ਵਾਲੀ ਰਚਨਾ ਅਸਲ ਵਿੱਚ ਬਹੁਤ ਪੁਰਾਣੀ ਹੈ। ਇਸ ਦਾ ਜ਼ਿਕਰ ਪ੍ਰਾਚੀਨ ਯਹੂਦੀ ਲੇਖਾਂ ਵਿੱਚ ਕੀਤਾ ਗਿਆ ਹੈ, ਜਿਵੇਂ ਮ੍ਰਿਤ ਸਾਗਰ ਲੇਖ, ਬੇਨ ਸਿਰਾ ਦਾ ਗਿਆਨ, ਇੱਥੋਂ ਤੱਕ ਕਿ ਨਾਸਰਤ ਦੇ ਯਿਸੂ ਨੇ ਵੀ ਇਸ ਦਾ ਜ਼ਿਕਰ ਕੀਤਾ ਹੈ। ਅਤੇ ਇਹ ਇਸ ਲਈ ਹੈ ਕਿਉਂਕਿ ਇਹ ਤਿੰਨੇ ਭਾਗ ਪੁਸਤਕ ਦੀ ਆਪਣੀ ਰਚਨਾਤਮਕ ਸ਼ੈਲੀ ਵਿੱਚ ਹੀ ਬਣੇ ਹੋਏ ਹਨ। ਜੇਕਰ ਤੁਸੀਂ ਧਿਆਨ ਦੇਵੋਗੇ ਤਾਂ ਪਤਾ ਲੱਗੇਗਾ ਕਿ ਹਰੇਕ ਪੁਸਤਕ ਨੂੰ ਹਵਾਲਿਆਂ ਦੇ ਰਾਹੀਂ ਤਾਲਮੇਲ ਕੀਤਾ ਗਿਆ ਹੈ, ਜੋ ਹਰੇਕ ਕੰਮ ਨੂੰ ਵੱਡੇ ਤਿੰਨ ਭਾਗਾਂ ਦੇ ਸੰਗ੍ਰਹਿ ਵਿੱਚ ਜੋੜਦੇ ਹਨ। ਸੋ ਸਾਰੀਆਂ ਪੁਸਤਕਾਂ ਨੂੰ ਇਕਸਾਰ ਕਿਸ ਨੇ ਰੱਖਿਆ? ਇਹ ਇੱਕ ਲੰਬੀ ਪ੍ਰਕਿਰਿਆ ਸੀ। ਇਸ ਵਿੱਚ ਕੁਝ ਪ੍ਰਸਿੱਧ ਲੇਖਕ ਜਿਵੇਂ ਮੂਸਾ ਜਾਂ ਦਾਊਦ ਦਾ ਯੋਗਦਾਨ ਹੈ, ਪਰ ਜ਼ਿਆਦਾਤਰ ਲੇਖਕ ਅਗਿਆਤ ਹਨ। ਬਾਈਬਲ ਵਿੱਚ ਉਹਨਾਂ ਨੂੰ ਲੇਖਕ ਜਾਂ ਨਬੀ ਕਿਹਾ ਗਿਆ ਹੈ। ਇਹਨਾਂ ਪੁਸਤਕਾਂ ਨੇ ਇਸਰਾਏਲ ਦੇ ਸੰਪੂਰਨ ਇਤਿਹਾਸ ਵਿੱਚ ਆਕਾਰ ਲਿਆ, ਜਦੋਂ ਕਿ ਭਵਿੱਖਬਾਣੀ ਦੇ ਉਪਦੇਸ਼ਕਾਂ ਦੀਆਂ ਪੀੜ੍ਹੀਆਂ ਨੇ ਪੁਰਾਣੀਆਂ ਕਹਾਣੀਆਂ ਅਤੇ ਕਵਿਤਾਵਾਂ ਨੂੰ ਇਕੱਠਿਆਂ ਕੀਤਾ ਅਤੇ ਉਹਨਾਂ ਨੂੰ ਵੱਡੀਆਂ ਰਚਨਾਵਾਂ ਵਿੱਚ ਸ਼ਾਮਿਲ ਕੀਤਾ, ਅਤੇ ਜਿਸ ਦੇ ਸਿੱਟੇ ਵਜੋਂ ਇਸ ਸਮੱਗਰੀ ਨੂੰ ਤਨਾਖ ਨਾਮਕ ਪੁਸਤਕ ਨੂੰ ਆਕਾਰ ਦਿੱਤਾ ਗਿਆ। ਜ਼ਬੂਰਾਂ ਅਤੇ ਨਬੀਆਂ ਦੀਆਂ ਪੁਸਤਕਾਂ ਤੋਂ ਇਹ ਸਪੱਸ਼ਟ ਹੈ ਕਿ ਇਹਨਾਂ ਭਵਿੱਖਬਾਣੀ ਦੇ ਉਪਦੇਸ਼ਕਾਂ ਦਾ ਮੰਨਣਾ ਸੀ ਕਿ ਪਰਮੇਸ਼ੁਰ ਦਾ ਆਤਮਾ ਇਸ ਪੂਰੀ ਪ੍ਰਕਿਰਿਆ ਦੀ ਅਗਵਾਈ ਕਰ ਰਿਹਾ ਹੈ, ਤਾਂ ਕਿ ਇਹਨਾਂ ਮਨੁੱਖੀ ਸ਼ਬਦਾਂ ਦੇ ਰਾਹੀਂ ਪਰਮੇਸ਼ੁਰ ਆਪਣੇ।